ਤੁਸੀਂ ਦੇਖ ਰਹੇ ਹੋ ਨਰ ਪੰਜਾਬੀ ਬਲੌਗਸ ਤੇ ਅੱਜ ਅਸੀਂ ਤੁਹਾਨੂੰ ਵਿਸ਼ੇਸ਼ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਕਰਸ਼ਨਾ ਡਾਇਗਨੋਸਟਿਕ ਸੈਂਟਰ ਜੋ ਕਿ ਪੰਜਾਬ ਗਵਰਨਮੈਂਟ ਦੇ ਨਾਲ ਜੁੜਾ ਟਾਈ ਹੈ ਤੇ ਅੱਜ ਉਹਨਾਂ ਨੇ ਜੋ ਹਰਪੀੜ ਤੋਂ ਲੋਕ ਨੇ ਹਰਪੀੜ ਤੋਂ ਇਲਾਕੇ ਦੇ ਉਹਨਾਂ ਇਲਾਕਿਆਂ ਦੇ ਵਿੱਚ ਜੋ ਲੋਕਾਂ ਦੇ ਜਿਹੜੇ ਆ ਉਹ ਲੈਬ ਦੇ ਟੈਸਟ ਜਿਹੜੇ ਉਹ ਫ੍ਰੀ ਕਿਤੇ ਜਾਣਗੇ ਇਹ ਬਾਰੇ ਅੱਜ ਫੈਸਲਾ ਲੈ ਲਿਆ ਗਿਆ ਹੈ ਕਿ ਇਸ ਮੌਕੇ ਤੇ ਸਬੋਧਨ ਕਰਦੇ ਹੋਏ ਰਮਨ ਬਹਿਲ ਡਾਇਰੈਕਟਰ ਆਫ ਪੰਜਾਬ ਹੈਲਥ ਡਿਪਾਰਟਮੈਂਟ ਨੇ ਲੋਕਾਂ ਨੂੰ ਤੇ ਵੱਖ-ਵੱਖ ਨਮੈਦਿਆਂ ਨੂੰ ਤੇ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਬੋਧਨ ਕੀਤਾ ਅਤੇ ਲੋਕਾਂ ਨੂੰ ਵੱਧ ਵੱਧ ਇਨਾਂ ਸੈਂਟਰਾਂ ਵਿੱਚ ਆ ਕੇ ਆਪਣੇ ਟੈਸਟ ਕਰਵਾਉਣ ਦੀ ਇਹ ਬੇਨਤੀ ਕੀਤੀ ਜਿਵੇਂ ਅਮੂਰਿਆਂ ਨੂੰ ਪਤਾ ਕਿ ਪੰਜਾਬ ਇੱਕ ਬਹੁਤ ਵੱਡੀ ਤਰਾਸ ਦੀ ਜਿਹੜੀ ਹੜਾ ਕਾਰਨ ਉੱਤਪਨ ਹੋਈ ਆ ਉਸ ਦੌਰ ਤੋਂ ਨਿਕਲ ਰਿਹਾ ਆਵੇ ਅੱਜ ਪਾਣੀ ਥੱਲੇ ਚਲੇ ਗਿਆ ਔਰ ਉਸ ਤੋਂ ਬਾਅਦ ਹਰ ਵਰਗ ਸਮਾਜ ਦਾ ਇਸ ਪ੍ਰਕੋਪੀ ਦੌਰ ਪ੍ਰਭਾਵਿਤ ਔਰ ਜਿੱਥੇ ਪੰਜਾਬ ਦੇ ਵਿੱਚ ਪੰਜਾਬੀयत ਜਾਗੀ ਆ ਇਨਸਾਨੀयत ਜਾਗੀ ਆ ਔਰ ਅੱਜ ਪੰਜਾਬ ਦਾ ਹਰ ਵਰਗ ਇੱਕ ਦੂਸਰੇ ਦੀ ਮਦਦ ਲਈ ਤੰਦੇ ਦੇ ਨਾਲ ਇਹਨਾਂ ਹਾਲਾਤਾਂ ਦੇ ਵਿੱਚ ਲੱਗਾ ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸੰਵੇਦਨਸ਼ੀਲ ਨੇ ਅੱਜ ਦੇ ਇਸ ਮਾਹੌਲ ਬਾਰੇ ਔਰ ਲਗਾਤਾਰ ਜਦੋਂ ਤੋਂ ਹੜ੍ਹ ਆਏ ਨੇ ਉਹ ਹਮੇਸ਼ਾ ਹੀ ਬਹੁਤ ਮਜਬੂਤੀ ਦੇ ਨਾਲ ਉਪਰਾਲੇ ਕਰਕੇ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾ ਦੇਣ ਲਈ ਕਦਮ ਚੁੱਕ ਰਹੇ ਨੇ ਬਹੁਤ ਵੱਡੇ ਕਦਮ ਜਿਹੜੇ ਉਹਨਾਂ ਨੇ ਫੈਸਲਾ ਲਈ ਪਸ਼ਵਾ ਲਈ ਕਰਾ ਲਈ ਔਰ ਬਾਕੀ ਚੀਜ਼ਾਂ ਲਈ ਚੁੱਕੇ ਨੇ ਉੱਥੇ ਪੰਜਾਬ ਦੇ ਲੋਕਾਂ ਨੂੰ ਸਿਹਤ ਯਕਤਾ ਰੱਖਣ ਵਾਸਤੇ ਕਈ ਕਦਮ ਚੁੱਕੇ ਗਏ ਨੇ ਔਰ ਪੰਜਾਬ ਦੇ ਹਰ ਪਿੰਡ ਦੇ ਵਿੱਚ ਸਰਕਾਰ ਵੱਲੋਂ ਮੈਡੀਕਲ ਕੈਂਪ ਜਿਹੜੇ ਨੇ ਲਾਏ ਜਾ ਰਹੇ ਨੇ ਔਰ ਲਗਾਤਾਰ ਲੋਕਾਂ ਨੂੰ ਫ੍ਰੀ ਦਵਾਈਆਂ ਔਰ ਉਹਨਾਂ ਦਾ ਚੈੱਕਅਪ ਜਿਹੜਾ ਹੋ ਰਿਹਾ ਤਾਂ ਕਿ ਪੰਜਾਬ ਦੇ ਲੋਕ ਕਿਸੇ ਵੀ ਬਿਮਾਰੀ ਦਾ ਹਿੱਸਾ ਨਾ ਬਣ ਸਕਣ ਅੱਜ ਉੱਥੇ ਹੀ ਜਿਹੜੀ ਪੰਜਾਬ ਦੇ ਨਾਲ ਆਲਰੇਡੀ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਕੰਮ ਕਰ ਰਹੀ ਆ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਨਾਲ ਔਰ ਜਨਾਗਾ ਸੈਂਟਰ ਡਾਇਗਨੋਸਟਿਕ ਸੈਂਟਰ ਪੰਜਾਬ ਦੇ ਹਸਪਤਾਲਾ ਦੇ ਵਿੱਚ ਕਮਿਊਨਿਟੀ ਹੈਲਥ ਸੈਂਟਰਸ ਦੇ ਵਿੱਚ ਆਲਰੇਡੀ ਐਸਟੈਬਲਿਸ਼ਡ ਆ ਔਰ ਉਹਨਾਂ ਦੇ ਨੁਮਾਇंदे आज मेरे ਨਾਲ बैठे ने सिद्धार्थ सुरेंद्र सिंह मैनेजर ने राहुल जी जेड़े इंचार्ज ने और मेरी हुनी टेलीफोनिकली गल हुई है नागवीर सिंह जी ना, ने, ने के के और राजीव जी ਨਾਲ जेड़े ਸਾਡੇ कृष्णा ਡਾਇਗਨੋਸਟਿਕ ਸੈਂਟਰ ਦੇ ਆਪਰੇਸ਼ਨਲ ਹੈੱਡ ਨੇ ਉਹਨਾਂ ਨੇ ਵੀ ਫੈਸਲਾ ਕੀਤਾ ਕਿ ਪੰਜਾਬ ਸਰਕਾਰ ਦੇ ਨਾਲ ਐਗਰੀਮੈਂਟ ਕਰਕੇ ਮਿਲ ਕੇ ਇੱਕ ਬਹੁਤ ਵੱਡਾ ਫੈਸਲਾ ਲਿਆ ਕਿ कृष्णा ਡਾਇਗਨੋਸਟਿਕ ਸੈਂਟਰ ਪੰਜਾਬ ਦੇ ਲੋਕਾਂ ਲਈ ਔਰ ਜਿਹੜੇ ਪ੍ਰਭਾਵਿਤ ਏਰੀਆਜ਼ ਨੇ ਜਾਂ ਪੰਜਾਬ ਦੇ ਜਿਹੜੇ ਪ੍ਰਭਾਵਿਤ ਲੋਕ ਨੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ ਉਹਨਾਂ ਸਾਰਿਆਂ ਵਾਸਤੇ ਇਹ ਜਿਹੜਾ ਟੈਸਟ ਨੇ ਉਹ ਟੋਟਲ ਫ੍ਰੀ ਕੀਤਾ ਜਾਵਾਂਗੇ ਔਰ ਇਹ ਜਿਹੜੇ ਟੈਸਟ ਨੇ ਪਥੋਲੋਜੀ ਦੇ ਹੋਣਗੇ ਕਿਸਦਾ ਡਾਇਗਨੋਸਟਿਕ ਸੈਂਟਰ ਆਪਣੇ ਆਪ ਦੇ ਵਿੱਚ ਕਿੰਨੀ ਸਸਤਾ ਵਾ ਜਿਹਦਾ ਇੱਕ ਪਛੋਕੜ ਵੀ ਵਧੀਆ ਔਰ ਉਹਦੇ ਨਾਲ ਜਿਹੜੇ ਦੇ ਰਿਜ਼ਲਟਸ ਨੇ ਉਹ ਵੀ ਬਹੁਤ ਚੰਗੇ ਨੇ ਉਹ ਜਿਹੜੇ ਆਲਰੇਡੀ ਸੈਂਟਰਸ ਦੇ ਉੱਪਰੋਂ ਕੰਮ ਕਰ ਰਹੇ ਨੇ ਉਹ ਵੀ ਬਹੁਤ ਸਬਸਿਡਾਈਜ਼ਡ ਰੇਟ ਦੇ ਉੱਪਰ ਕੰਮ ਕਰ ਰਹੇ ਨੇ ਪਰ ਅੱਜ ਆਪਣੇ ਪ੍ਰੋਫਿਟ ਨੂੰ ਭੁੱਲ ਕੇ ਆਪਣੇ ਸਾਰੇ ਖਰਚਿਆਂ ਨੂੰ ਭੁੱਲ ਕੇ ਅੱਜ ਕ੍ਰਿਸ਼ਨਾ ਗੈਦੋੜੀ ਸੈਂਟਰ ਨੇ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਔਰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਨਾਲ ਇਹ ਫੈਸਲਾ ਕੀਤਾ ਕਿ ਪੰਜਾਬ ਦੇ ਹਰ ਵਰਗ ਨੂੰ ਹਰ ਲੋਕਾਂ ਨੂੰ ਇਹ ਜਿਹੜੀ ਸਹੂਲਤ ਆ ਫ੍ਰੀ ਆਫ ਕਾਸਟ ਜਿਹੜੀ ਆ ਬਿਲਕੁਲ ਫ੍ਰੀ ਟੈਸਟ ਜਿਹੜੇ ਨੇ ਹੋਣਗੇ ਸੋ ਮੈਂ ਇਸ ਤੁਹਾਡੇ ਰਾਹੀਂ ਔਰ ਅੱਜ ਲਾਈਵ ਹੋਣ ਦਾ ਮਕਸਦ ਵੀ ਇਹ ਆ ਔਰ ਖਾਸ ਕਰਕੇ মিডিਆ ਰਾਹੀਂ ਵੀ ਮੈਂ ਲੋਕਾਂ ਤੱਕ ਬੇਨਤੀ ਕਰੂੰਗਾ ਕਿ ਤੁਸੀਂ ਕੋਸ਼ਿਸ਼ ਕਰੋ ਕਿ ਜਿੱਥੇ ਜਿੱਥੇ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਹੈਗੇ ਨੇ ਉਹਨਾਂ ਤੇ ਜਾ ਕੇ ਆਪਣੇ ਬਲੱਡ ਟੈਸਟ ਜਿਹਨੇ ਪੈਥੋਲੋਜੀ ਦੇ ਜਿੰਨੇ ਟੈਸਟ ਨੇ ਉਹ ਸਾਰੇ ਕਰਾਓ ਔਰ ਉਹ ਸਾਰੇ ਫ੍ਰੀ ਹੋਣਗੇ ਰਿਜ਼ਲਟਸ 'ਤੇ ਬੇਨਤੀ ਕਰੂੰਗਾ ਸੁਰੇਂਦਰ ਜੀ ਨੂੰ ਰਾਹੁਲ ਜੀ ਨੂੰ ਜਿਹੜੇ ਲੋਕ ਤੁਹਾਡੇ ਕੋਲ ਆਉਣ ਉਹਨਾਂ ਨੂੰ ਮੁਸ਼ਕਲ ਨਾ ਹੋਵੇ ਉਹਨਾਂ ਨੂੰ ਤੁਸੀਂ ਆਪ ਅੱਛੀ ਤਰ੍ਹਾਂ ਕੇਟਰ ਕਰੋ ਉਹਨਾਂ ਦੇ ਸੈਂਪਲ ਲੈ ਕੇ ਉਹਨਾਂ ਨੂੰ ਰਿਪੋਰਟ ਜਿਹੜੀਆਂ ਨੇ ਦਿਓ ਤਾਂਕਿ ਜੇ ਕੋਈ ਪ੍ਰੋਬਲਮ ਆਵੇ ਉਹਨਾਂ ਟੈਸਟ ਦੇ ਵਿੱਚ ਉਹ ਆ ਕੇ ਠੀਕ ਹੋ ਸਕਣ ਸੋ ਇਹ ਇੱਕ ਬਹੁਤ ਵੱਡਾ ਰੈਲੀਫ ਜਿਹੜਾ ਮੈਂ ਸਮਝਦਾ ਵੀ ਅੱਜ ਕਿਤੇ ਬਹੁਤ ਸਾਰੀਆਂ ਐਨ ਜੀਓਜ਼ ਹੋਰ ਕੰਮ ਕਰ ਰਹੀਆਂ ਨੇ ਪੰਜਾਬ ਦੇ ਹੋਰ ਲੋਕ ਕੰਮ ਕਰ ਰਹੇ ਨੇ ਅੱਜ ਪੰਜਾਬ ਸਰਕਾਰ ਦਾ ਭਗਵੰਤ ਮਾਨ ਜੀ ਦਾ ਬਹੁਤ ਵਧੀਆ ਉਪਰਾਲਾ ਜਿਹਦੇ ਵਿੱਚ ਉਹਨਾਂ ਨੇ ਇਸ ਨਾਲ ਡਾਇਗਨੋਸਟਿਕ ਸੈਂਟਰ ਨੂੰ ਇਸ ਗੱਲ ਲਈ ਬਣਾਇਆ ਕਿ ਤੁਸੀਂ ਜਿਹੜੇ ਆਪਣੇ ਸੈਂਟਰ ਜਿਹੜੇ ਉਹ ਖੋਲ ਦਿਓ ਪੰਜਾਬ ਦੇ ਲੋਕਾਂ ਨੂੰ ਫ੍ਰੀ ਆਫ ਕਾਸਟ ਤਾਂ ਕਿ ਉੱਥੇ ਲੋਕ ਜਿਹੜੇ ਨੇ ਵੱਤਵਾਵਾ ਆ ਕੇ ਇਖਤਰਾਤ ਕਰਨ ਔਰ ਗੁਰਦਾਸਪੁਰ ਦੇ ਵਿੱਚ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਸਾਡਾ ਪਰਾਵਾ ਸਿਵਲ ਹਸਪੀਟਲ ਆ ਉੱਥੇ ਜਿਹੜਾ ਅਰਬਨ ਕਮਿਊਨਿਟੀ ਹੈਲਥ ਸੈਂਟਰ ਬਣਿਆ ਜਿਹਨੂੰ ਆਪਾਂ ਪਰਾਵਾ ਸਿਵਲ ਹਸਪੀਟਲ ਕਹਿੰਦੇ ਆ ਉੱਥੇ ਇਹਨਾਂ ਦਾ ਕਲੈਕਸ਼ਨ ਸੈਂਟਰ ਆ ਤੁਸੀਂ ਉੱਥੇ ਵੀ ਜਾ ਸਕਦੇ ਹੋ ਇਸ ਤੋਂ ਇਲਾਵਾ ਸਾਡੇ ਦਾ ਡਿਸਟ੍ਰਿਕਟ ਹਸਪੀਟਲ ਬਬਰੀ ਆ ਰੋਡਾਂ ਦੇ ਵਿੱਚ ਤੁਸੀਂ ਜਾ ਸਕਦੇ ਹੋ ਔਰ ਜਿੱਥੇ-ਜਿੱਥੇ ਵੀ ਪਟਨਾ ਕੋਟ ਆ ਜਾਂ ਬਟਾਲਾ ਵਾ ਜਾਂ ਅੰਮ੍ਰਿਤਸਰ ਇਸ ਰੀਜਨ ਦੇ ਵਿੱਚ ਇਹ ਸਾਰੀ ਥਾਂ ਤੇ ਇਹਨਾਂ ਦੇ ਸੈਂਟਰਸ ਹੈਗੇ ਨੇ ਇਸ ਤੋਂ ਇਲਾਵਾ ਵੀ ਤਾਂ ਬੇਨਤੀ ਕਰੂੰਗਾ ਕਿ ਪੰਜਾਬ ਦੇ ਦੇ ਦੂਸਰੇ ਹਿੱਸੇ ਨੇ ਉੱਥੇ ਵੀ ਲੋਕ ਜਾ ਕੇ ਆਪਣੇ ਲਈ ਟੈਸਟ ਨੇ ਇਤੋਂ ਕਰਾ ਸਰਦੇ ਨੇ ਸੋ ਇੱਕ ਵਾਰੀ ਫੇਰ ਦਿਲ ਦੀਆਂ ਗ੍ਰਾਂਈਆਂ ਤੋਂ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ ਉਹਨੇ ਦਾ ਕੋਡ ਕੋਡ ਧਰਵਾਦ ਜਿਨ੍ਹਾਂ ਨੇ ਜਿਹੜੀ ਫੈਸਿਲਿਟੀ ਆ ਲੋਕਾਂ ਨੂੰ ਫ੍ਰੀ ਆਫ ਕਾਸਟ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਦੇ ਰਾਈ ਇਹਨਾਂ ਦੀ ਫੈਸਲਾ ਲਿਆ ਸੋ ਇਸ ਸਹੂਲਤ ਦਾ ਬਹੁਤ ਬਹੁਤ ਫਾਇਦਾ ਉਠਾਇਆ ਜਾਏ ਪਰਮੇਸ਼ਵਰ ਕਿਤੇ ਨੂ ਬੁਵਾਰ ਨਾ ਕਰੇ ਕਿਤੇ ਲੋੜ ਨਾ ਪਵੇ ਪਰ ਜੇ ਹੁਣ ਲੋੜ ਆ ਗਈ ਆ ਤੇ ਸਰਕਾਰ ਨੇ ਸਨਿਸ਼ਚਿਤ ਕੀਤਾ ਕਿ ਤੁਹਾਨੂੰ ਟੈਸਟਾਂ ਦੇ ਕੋਈ ਵੀ ਖਰਚਾ ਨਾ ਪਵੇ ਉਹ ਪਾਰਸਾੜਾ ਸਰਕਾਰ ਨੇ ਆਪਣੇ ਕੋਲ ਜਾਂ ਕ੍ਰਿਸ਼ਨਾ ਡਾਇਗਨੋਸਟਿਕ ਸੈਂਟਰ ਨੇ ਆਪਣੇ ਹੱਥ ਵਿੱਚ ਲਾ ਲਿਆ ਧੰਨਵਾਦ